ਵਾ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਹਿਲਾਂ ਗੁਰੂ ਹੋਏ, ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਮਿਹਰ ਕੀਤੀ। ਉਸ ਤੋਂ ਬਾਅਦ ਪੰਜ ਪਿਆਰਿਆਂ ਤੋਂ ਆਪ ਹੱਥ ਜੋੜ ਕੇ ਕਿਹਾ ਸੀ, ਖਾਲਸਾ ਜੀ, ਹੁਣ ਮੇਰੇ ਤੇ ਵੀ ਕਿਰਪਾ ਕਰੋ, ਮੈਂ ਗੋਬਿੰਦ ਰਾਏ ਹਾਂ, ਮੈਨੂੰ ਗੋਬਿੰਦ ਸਿੰਘ ਬਣਾਓ, ਅੰਮ੍ਰਿਤ ਦੀ ਦਾਤ ਮੈਨੂੰ ਵੀ ਦੇਵੋ। ਸਤਿਗੁਰੂ ਤੇ ਅਮਰ ਹਨ, ਕੋਈ ਕਿਸੇ ਤਰ੍ਹਾਂ ਦੀ ਵਿਚਾਰ ਮਨ ਵਿੱਚ ਨਹੀਂ ਲਿਆਉਣੀ ਚਾਹੀਦੀ। ਪਰ ਇਹ ਸਤਿਗੁਰਾਂ ਨੇ ਪ੍ਰਥਾ ਚਲਾਈ ਸੀ, ਕੱਲ੍ਹ ਨੂੰ ਕੋਈ ਇਹ ਨਾ ਕਹੇ ਕਿ ਪੰਜ ਪਿਆਰਿਆਂ ਨੇ ਤੇ ਅੰਮ੍ਰਿਤ ਛਕ ਲਿਆ, ਤੇ ਜੇ ਇਹ ਅੰਮ੍ਰਿਤ ਇੰਨਾ ਹੀ ਬਹੁਤ ਚੰਗਾ ਸੀ, ਫਿਰ ਗੁਰੂ ਸਾਹਿਬ ਨੇ ਆਪ ਕਿਉਂ ਨਹੀਂ ਛਕਿਆ? ਪੰਜ ਪ੍ਰਧਾਨੀ ਪਰੰਪਰਾ ਮਰਜ਼ਾਦਾ ਸਤਿਗੁਰਾਂ ਨੇ ਕਾਇਮ ਕੀਤੀ। ਫਿਰ ਉਹਨਾਂ ਪੰਜਾਂ ਦੇ ਪਾਸੋਂ ਅੰਮ੍ਰਿਤ ਛਕ ਕੇ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਚੇਲੇ ਹੋਏ, ਆਪ ਉਹਨਾਂ ਦੇ ਸੇਵਕ ਬਣੇ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਮਿਹਰ ਕੀਤੀ, ਦਇਆ ਕੀਤੀ ਹੈ ਸਾਧ ਸੰਗਤ ਜੀ।